ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ ਯੂਟਿਊਬ ਚੈਨਲ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਨਵਾਂ ਵੀਡੀਓ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਅ, ਤੁਹਾਡੇ ਲਈ ਇੱਕ ਬਹੁਤ ਵੱਡਾ ਅਪਡੇਟ ਹੈ ਲੈ ਕੇ ਆਏ ਹਾਂ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਇਹ ਅਪਡੇਟ ਜਾਰੀ ਹੋਇਆ ਹੈ। ਪੂਰਾ ਅਪਡੇਟ ਵੀਡੀਓ 'ਚ ਸਾਂਝਾ ਕਰਨ ਲੱਗਿਆ, ਵੀਡੀਓ ਪੂਰਾ ਜ਼ਰੂਰ ਵੇਖਿਓ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਦੇਖਦੇ ਦੇਖਦੇ। ਜਿਹੜੇ ਵੀ ਸਾਡੇ ਚੈਨਲ ਤੇ ਫਸਟ ਟਾਈਮ ਆਏ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦਾ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਜੋ ਅਪਡੇਟ ਹੈ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ, ਇਹਨਾਂ ਵੱਲੋਂ ਅ, ਵੱਖ-ਵੱਖ ਅਸਾਮੀਆਂ ਦੇ ਲਈ ਜੋ ਅਪਲਾਈ ਕਰਵਾਇਆ ਗਿਆ ਸੀਗਾ ਕੈਂਡੀਡੇਟਸ ਤੋਂ, ਤਾਂ ਉਹਨਾਂ ਦੇ ਲਈ ਇਹਨਾਂ ਵੱਲੋਂ ਲਿਖਤੀ ਪ੍ਰੀਖਿਆ ਹੈ ਜੋ ਉਹਦਾ ਅਨਾਉਂਸਮੈਂਟ ਆ ਹੋ ਚੁੱਕੀ ਹੈ, ਤਰੀਕਾਂ ਜਾਰੀ ਕਰ ਦਿੱਤੀਆਂ ਗਈਆਂ। ਅ, ਲਿਖਤੀ ਪ੍ਰੀਖਿਆ ਜਿਹੜੀ ਜੀ ਦੋ ਹਿੱਸਿਆਂ ਦੇ ਵਿੱਚ ਹੋਊਗੀ, ਪਾਰਟ ਏ ਤੇ ਪਾਰਟ ਬੀ। ਤਾਂ ਉਸ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਲਈ ਇਹ ਨੋਟੀਫਿਕੇਸ਼ਨ ਹੈ ਜਾਰੀ ਹੋਇਆ। ਡੇਟ ਆਫ ਐਗਜ਼ਾਮੀਨੇਸ਼ਨ ਛੱਬੀ ਤਿੰਨ ਦੋ ਹਜ਼ਾਰ ਪੱਚੀ ਹੈ। ਡੈਂਟਲ ਮਕੈਨਿਕ, ਡੈਂਟਲ ਟੈਕਨੀਸ਼ੀਅਨ, ਮਾਲੀ ਕਮ ਚੌਂਕੀਦਾਰ ਤੇ ਸੌ ਨੰਬਰ ਦਾ ਇਹਨਾਂ ਦਾ ਪੇਪਰ ਹੋਊਗਾ। ਦੋ ਪਾਰਟ ਦੇ ਵਿੱਚ ਪੇਪਰ ਹੋਣਾ ਹੈ, ਪਾਰਟ ਏ ਤੇ ਪਾਰਟ ਬੀ, ਪੰਜਾਹ ਪੰਜਾਹ ਨੰਬਰਾਂ ਦਾ। ਤੇ ਇਹਦੇ ਲਈ ਇਹਨਾਂ ਵੱਲੋਂ ਟਾਈਮਿੰਗ ਲਿਖੀ ਗਈ ਹੈ ਜਿਹੜੇ ਟਾਈਮ ਇਹ ਐਗਜ਼ਾਮ ਹੈ ਹੋਣਾ ਹੈ। ਨੈਕਸਟ ਹੈ ਜੀ ਡੇਟ ਆਫ ਐਗਜ਼ਾਮੀਨੇਸ਼ਨ ਸਤਾਈ ਤਿੰਨ ਦੋ ਹਜ਼ਾਰ ਪੱਚੀ, ਕੁੱਕ ਦੀ ਪੋਸਟ ਲਈ, ਧੋਬੀ ਦੀ ਪੋਸਟ ਦੇ ਲਈ। ਇਹਦੇ ਲਈ ਵੀ ਦੋ ਪਾਰਟ ਦੇ ਵਿੱਚ ਪੇਪਰ ਹੋਣਾ ਜੀ, ਪਾਰਟ ਏ, ਪਾਰਟ ਬੀ, ਪੰਜਾਹ ਪੰਜਾਹ ਨੰਬਰਾਂ ਦਾ। ਟਾਈਮਿੰਗ ਨਾਲ ਲਿਖੀ ਹੋਈ ਹੈ ਜੀ ਇਹਨਾਂ ਵੱਲੋਂ। ਇਸੇ ਤਰ੍ਹਾਂ ਹੀ ਡੇਟ ਆਫ ਐਗਜ਼ਾਮੀਨੇਸ਼ਨ ਅਠਾਈ ਤਿੰਨ ਦੋ ਹਜ਼ਾਰ ਪੱਚੀ ਐਨੀਮਲ ਅਟੈਂਡੈਂਟ ਦੇ ਲਈ। ਇਹਦੇ ਲਈ ਵੀ ਦੋ ਪਾਰਟਸ ਦੇ ਵਿੱਚ ਐਗਜ਼ਾਮ ਹੈ ਰਹਿਣ ਵਾਲਾ, ਪੰਜਾਹ ਪੰਜਾਹ ਨੰਬਰਾਂ ਦਾ। ਟਾਈਮਿੰਗ ਲਿਖੀ ਹੋਈ ਹੈ ਗਿਆਰਾਂ ਤੋਂ ਇੱਕ ਵਜੇ ਤੱਕ। ਤਾਂ ਇਹ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਬਹੁਤ ਵੱਡਾ ਅਪਡੇਟ ਹੈ ਜਾਰੀ ਹੋਇਆ। ਅ, ਜੋ ਦੋ ਪਾਰਟ ਹੋਣੇ ਆ ਐਗਜ਼ਾਮ ਦੇ, ਇਹਦੇ ਵਿੱਚ ਪੰਜਾਬੀ ਭਾਸ਼ਾ ਦਾ ਪੇਪਰ ਇਹ ਪਾਰਟ ਏ ਦਾ ਰਹਿਣ ਵਾਲਾ ਜੀ, ਜੋ ਯੋਗਤਾ ਟੈਸਟ ਹੁੰਦਾ ਪੰਜਾਬੀ ਦਾ। ਇਸੇ ਤਰ੍ਹਾਂ ਹੀ ਪਾਰਟ ਬੀ ਦੇ ਵਿੱਚ ਅਸਾਮੀ ਦੀ ਯੋਗਤਾ ਅਨੁਸਾਰ ਆਬਜੈਕਟਿਵ ਟਾਈਪ ਕੁਐਸਚਨਸ ਹੁੰਦੇ ਆ। ਤਾਂ ਇਹ ਦੋ ਭਾਗਾਂ ਦੇ ਵਿੱਚ ਪੇਪਰ ਹੋਣ ਵਾਲਾ ਹੈ। ਤਾਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਦੀਆਂ ਇਹਨਾਂ ਪੋਸਟਾਂ ਦੇ ਲਈ ਜਿਹੜੇ ਉਮੀਦਵਾਰਾਂ ਨੇ ਅਪਲਾਈ ਕੀਤਾ ਹੈ, ਉਹ ਇਹਦੇ ਲਈ ਆਪਣੀ ਤਿਆਰੀ ਰੱਖਣ ਤੇ ਆਪਣਾ ਐਗਜ਼ਾਮ ਹੈ ਅ, ਦਿੱਤੀਆਂ ਤਰੀਕਾਂ ਦੇ ਵਿੱਚ ਜਾ ਕੇ ਦੇ ਸਕਦੇ ਆ। ਅੱਜ ਦਾ ਇਹੀ ਅਪਡੇਟ ਹੈ ਜੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।